ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਹੀ ਸਮਾਧੀ ਵਿੱਚ ਲੀਨ ਹੋ ਜਾਂਦੇ ਸਨ, ਪਰ ਮਰਦਾਨਾ ਭੁੱਖ ਨਾਲ ਵਿਆਕੁਲ ਹੋ ਜਾਂਦਾ ਸੀ। ਇਸ ਤਰ੍ਹਾਂ ਹੀ ਇੱਕ ਵਾਰੀ ਗੁਰੂ ਜੀ ਦੋ ਦਿਨ ਸਮਾਧੀ ਵਿੱਚ ਟਿਕੇ ਰਹੇ, ਪਰ ਮਰਦਾਨਾ ਭੁੱਖ ਨਾਲ ਤੜਪ ਰਿਹਾ ਸੀ। ਉਸ ਦੇ ਪ੍ਰਾਣ ਨਿਕਲਣ ਲੱਗੇ। ਉੱਥੇ ਕੋਈ ਮਨੁੱਖ ਵੀ ਨਜ਼ਰ ਨਾ ਆਵੇ ਜਿਸ ਤੋਂ ਕੁਝ ਖਾਣ ਨੂੰ ਮੰਗ ਲਵੇ। ਪਾਣੀ ਨੇੜੇ ਹੀ ਸੀ, ਪਰ ਉਹ ਪੀ ਕੇ ਸਮਾਂ ਕੱਢ ਰਿਹਾ ਸੀ। ਗੁਰੂ ਜੀ ਨੂੰ ਛੱਡ ਕੇ ਵੀ ਨਾ ਜਾ ਸਕੇ ਅਤੇ ਮਨ ਵਿੱਚ ਸੋਚਣ ਲੱਗਾ ਕਿ ਇਹਨਾਂ ਨਾਲ ਨਿਰਬਾਹ ਕਿਸ ਤਰ੍ਹਾਂ ਹੋਵੇਗਾ। ਹੁਣ ਜਦੋਂ ਸਮਾਧੀ ਵਿੱਚੋਂ ਬਾਹਰ ਆਉਣਗੇ ਤਾਂ ਆਗਿਆ ਲੈ ਕੇ ਘਰ ਨੂੰ ਚਲਿਆ ਜਾਵਾਂਗਾ, ਇਹਨਾਂ ਨਾਲ ਰਹਿਣਾ ਤਾਂ ਬਹੁਤ ਕਠਿਨ ਹੈ। ਇਸ ਤਰ੍ਹਾਂ ਸੋਚਦਿਆਂ ਨੂੰ ਜਦ ਦੂਸਰਾ ਦਿਨ ਚੜ੍ਹਿਆ ਤਾਂ ਸਤਿਗੁਰ ਜੀ ਨੇ ਨੇਤਰ ਖੋਲ੍ਹ ਕੇ ਮਰਦਾਨੇ ਨੂੰ ਪੁੱਛਿਆ, ਕੀ ਗੱਲ ਹੈ, ਤੇਰਾ ਚਿਹਰਾ ਕਿਉਂ ਮੁਰਝਾਇਆ ਹੋਇਆ ਹੈ? ਮਰਦਾਨੇ ਨੇ ਕਿਹਾ, ਤੁਹਾਨੂੰ ਤਾਂ ਭੁੱਖ ਤੇਹ ਦੀ ਕੋਈ ਪਰਵਾਹ ਨਹੀਂ ਹੈ, ਪਰ ਮੈਂ ਤਾਂ ਦੋ ਦਿਨਾਂ ਦਾ ਭੁੱਖ ਨਾਲ ਮਰਨ ਹਾਰਾ ਹੋਇਆ ਹਾਂ। ਅੱਜ ਤੀਸਰਾ ਦਿਨ ਬੀਤ ਰਿਹਾ ਹੈ, ਮੇਰਾ ਨਿਰਬਾਹ ਇਸ ਤਰ੍ਹਾਂ ਤੁਹਾਡੇ ਨਾਲ ਨਹੀਂ ਨਿਭ ਸਕੇਗਾ। ਜਾਂ ਮੇਰੀ ਭੁੱਖ ਦੂਰ ਕਰੋ ਜਾਂ ਮੈਨੂੰ ਛੁੱਟੀ ਦੇ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ, ਸਾਡੇ ਨਾਲ ਤਾਂ ਇਸ ਤਰ੍ਹਾਂ ਹੀ ਦੁੱਖ ਭੁੱਖ ਸਹਿਣੀ ਪਵੇਗੀ। ਜੇ ਤੂੰ ਘਰ ਜਾਣਾ ਚਾਹੁੰਦਾ ਹੈ ਤਾਂ ਚਲਿਆ ਜਾ। ਜਦੋਂ ਮਰਦਾਨਾ ਤੁਰਨ ਲੱਗਾ, ਗੁਰੂ ਜੀ ਨੇ ਕਿਹਾ, ਇਹ ਰਬਾਬ ਬੇਬੇ ਜੀ ਦੇ ਘਰ ਰੱਖ ਜਾ। ਮਰਦਾਨਾ ਰਬਾਬ ਲੈ ਕੇ ਬੇਬੇ ਨਾਨਕੀ ਜੀ ਦੇ ਘਰ ਆਇਆ। ਬੇਬੇ ਜੀ ਮਰਦਾਨੇ ਨੂੰ ਵੇਖ ਕੇ ਬੜੇ ਖੁਸ਼ ਹੋਏ ਅਤੇ ਬੜੇ ਪਿਆਰ ਨਾਲ ਪੁੱਛਿਆ ਕਿ ਭਰਾਤਾ ਜੀ ਕਿੱਥੇ ਹਨ? ਮਰਦਾਨੇ ਨੇ ਦੱਸਿਆ, ਉਹ ਬਾਹਰ ਉਜਾੜ ਵਿੱਚ ਹੀ ਬੈਠੇ ਹਨ। ਮੈਂ ਉਹਨਾਂ ਤੋਂ ਪੁੱਛ ਕੇ ਘਰ ਨੂੰ ਚੱਲਿਆ ਹਾਂ, ਕਿਉਂਕਿ ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਉਹ ਆਪ ਤਾਂ ਕੁਝ ਖਾਂਦੇ ਪੀਂਦੇ ਨਹੀਂ ਤੇ ਮੈਂ ਪਾਸ ਭੁੱਖਾ ਮਰਦਾ ਰਹਿੰਦਾ ਹਾਂ। ਇਹ ਰਬਾਬ ਸੰਭਾਲ ਲਵੋ, ਮੈਂ ਤਲਵੰਡੀ ਨੂੰ ਚੱਲਿਆ ਹਾਂ। ਜੇ ਕੋਈ ਮਹਿਤਾ ਜੀ ਨੂੰ ਸੁਨੇਹਾ ਦੇਣਾ ਹੈ ਤਾਂ ਦੇ ਦਿਓ। ਮਰਦਾਨੇ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਵਿਰਾਗ ਕਰਨ ਲੱਗੀ। ਇੰਨੇ ਚਿਰ ਨੂੰ ਬਾਹਰੋਂ ਭਾਈਆ ਜੈ ਰਾਮ ਜੀ ਵੀ ਆ ਗਏ। ਉਹਨਾਂ ਨੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਬੇਬੇ ਜੀ ਨੇ ਆਪਣੇ ਧਰਮਪਤੀ ਜੈ ਰਾਮ ਜੀ ਨੂੰ ਸਾਰਾ ਹਾਲ ਦੱਸ ਕੇ ਕਿਹਾ ਕਿ ਮਰਦਾਨੇ ਦੇ ਨਾਲ ਹੁੰਦਿਆਂ ਸਾਨੂੰ ਭਰਾ ਜੀ ਵੱਲੋਂ ਕੋਈ ਚਿੰਤਾ ਨਹੀਂ ਸੀ, ਪਰ ਇਸ ਨੂੰ ਤਲਵੰਡੀ ਭੇਜ ਕੇ ਫੇਰ ਪਤਾ ਨਹੀਂ ਭਰਾ ਜੀ ਇਕੱਲੇ ਕਿੱਧਰ ਨੂੰ ਚਲੇ ਜਾਣਗੇ। ਇੱਥੇ ਰਹਿਣ ਨਾਲ ਤਾਂ ਉਹਨਾਂ ਦੇ ਬਾਬਤ ਕੁਝ ਪਤਾ ਲੱਗਦਾ ਰਹਿੰਦਾ ਸੀ ਅਤੇ ਦਰਸ਼ਨ ਵੀ ਹੋ ਜਾਂਦੇ ਸਨ, ਪਰ ਜੇ ਪਰਦੇਸ ਚਲੇ ਗਏ ਤਾਂ ਫੇਰ ਕੌਣ ਕੁਝ ਦੱਸੇਗਾ। ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਮਰਦਾਨੇ ਨੂੰ ਪੁੱਛਿਆ ਕਿ ਤੂੰ ਤਲਵੰਡੀ ਕਿਉਂ ਜਾਣਾ ਚਾਹੁੰਦਾ ਹੈ? ਤੇਰੇ ਨਾਲ ਗੁਰੂ ਜੀ ਦਾ ਬਹੁਤ ਹਿੱਤ ਹੈ, ਤੂੰ ਉਹਨਾਂ ਪਾਸ ਕਿਉਂ ਨਹੀਂ ਰਹਿੰਦਾ? ਮਰਦਾਨੇ ਨੇ ਕਿਹਾ, ਜਜਮਾਨ, ਉਹਨਾਂ ਨੂੰ ਨਾ ਤਾਂ ਭੁੱਖ ਲੱਗਦੀ ਹੈ ਨਾ ਤੇਹ ਲੱਗਦੀ ਹੈ, ਪਰ ਮੇਰੇ ਪਾਸੋਂ ਭੁੱਖ ਤੇ ਸਹਾਰੀ ਨਹੀਂ ਜਾਂਦੀ, ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਜੈ ਰਾਮ ਜੀ ਨੇ ਕਿਹਾ, ਤੂੰ ਦੋਵੇਂ ਵੇਲੇ ਪ੍ਰਸ਼ਾਦੇ ਸਾਡੇ ਘਰੋਂ ਛਕ ਜਾਇਆ ਕਰ ਅਤੇ ਜੇ ਰੁਪਏ ਪੈਸੇ ਦੀ ਲੋੜ ਹੋਵੇ ਤਾਂ ਉਹ ਵੀ ਲੈ ਜਾਇਆ ਕਰ।
ਇਸ ਗੱਲ ਨਾਲ ਮਰਦਾਨਾ ਖੁਸ਼ ਹੋ ਕੇ ਕਹਿਣ ਲੱਗਾ, ਚੰਗਾ, ਮੈਂ ਤੁਹਾਡਾ ਬਚਨ ਮੰਨ ਕੇ ਤਲਵੰਡੀ ਨਹੀਂ ਜਾਂਦਾ। ਮਰਦਾਨੇ ਦੀ ਇਸ ਗੱਲ ਤੇ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋ ਗਏ। ਮਰਦਾਨਾ ਰਾਤ ਉੱਥੇ ਬੇਬੇ ਜੀ ਪਾਸ ਹੀ ਰਹੇ ਤੇ ਸਵੇਰੇ ਗੁਰੂ ਜੀ ਪਾਸ ਜਾਣ ਵਾਸਤੇ ਤਿਆਰ ਹੋ ਪਏ। ਬੇਬੇ ਜੀ ਨੇ ਮਰਦਾਨੇ ਨੂੰ ਪ੍ਰਸ਼ਾਦਾ ਛਕਾ ਕੇ ਵੀਹ ਰੁਪਏ ਨਕਦ ਤੇ ਗਲ ਪਾਉਣ ਨੂੰ ਕੱਪੜੇ ਦਿੱਤੇ ਅਤੇ ਕਿਹਾ ਕਿ ਗੁਰੂ ਜੀ ਨੂੰ ਆਖਣਾ ਮੈਨੂੰ ਦਰਸ਼ਨ ਦੇ ਜਾਣ। ਮਰਦਾਨਾ ਖੁਸ਼ੀ-ਖੁਸ਼ੀ ਮੋਢੇ ਤੇ ਰਬਾਬ ਚੁੱਕ ਕੇ ਗੁਰੂ ਜੀ ਪਾਸ ਵਾਪਸ ਚਲਿਆ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ, ਮੁੜ ਕਿਉਂ ਆਇਆ ਹੈ? ਮਰਦਾਨੇ ਨੇ ਸਾਰੀ ਗੱਲ ਸੁਣਾ ਕੇ ਦੱਸਿਆ ਕਿ ਬੇਬੇ ਜੀ ਨੇ ਵੀਹ ਰੁਪਏ ਤੇ ਬਸਤਰ ਮੈਨੂੰ ਦਿੱਤੇ ਹਨ ਅਤੇ ਤੁਹਾਡੇ ਪਾਸ ਰਹਿਣ ਵਾਸਤੇ ਆਖਿਆ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਤੂੰ ਵੀਹ ਰੁਪਏ ਲੈਣ ਵਾਲੀ ਗੱਲ ਮਾੜੀ ਕੀਤੀ ਹੈ। ਅੱਗੇ ਉਹਨਾਂ ਨੂੰ ਸ੍ਰੀ ਚੰਦ ਦੇ ਪਾਲਣ ਦਾ ਖਰਚ ਪਿਆ ਹੋਇਆ ਹੈ, ਜਾ ਇਹ ਰੁਪਏ ਮੋੜ ਆ। ਮਰਦਾਨੇ ਨੇ ਕਿਹਾ, ਮਹਾਰਾਜ ਜੀ, ਮੈਂ ਇਹ ਰੁਪਏ ਮੰਗੇ ਨਹੀਂ ਸਨ, ਬੇਬੇ ਜੀ ਨੇ ਆਪ ਹੀ ਦਿੱਤੇ ਹਨ, ਅੱਗੇ ਜਿਵੇਂ ਤੁਹਾਡੀ ਰਜ਼ਾ। ਜੇ ਇਹ ਸਾਡੇ ਪਾਸ ਰਹਿਣ ਤਾਂ ਵੀ ਕੋਈ ਹਰਜ ਨਹੀਂ, ਕਿਉਂਕਿ ਪੈਸੇ ਦੀ ਸੌ ਵਾਰ ਕਦੇ ਨਾ ਕਦੇ ਲੋੜ ਪੈ ਜਾਂਦੀ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਕਰਤਾਰ ਸਭ ਦੀ ਪਾਲਣਾ ਕਰਨ ਵਾਲਾ ਹੈ। ਮਾਤਾ ਦੇ ਪੇਟ ਵਿੱਚ ਅਤੇ ਪੱਥਰਾਂ ਦੇ ਕੀੜਿਆਂ ਨੂੰ ਵੀ ਰੋਜ਼ੀ ਪਹੁੰਚਾਉਂਦਾ ਹੈ। ਤੇਰੀ ਪ੍ਰਾਰਬਧ ਤੇਰੇ ਨਾਲ ਹੈ, ਫਿਕਰ ਨਾ ਕਰ। ਇਹ ਗੱਲਾਂ ਸੁਣ ਕੇ ਮਰਦਾਨੇ ਦੇ ਮਨ ਨੂੰ ਧੀਰਜ ਆ ਗਈ ਅਤੇ ਕਹਿਣ ਲੱਗਾ, ਤੁਹਾਨੂੰ ਬੇਬੇ ਜੀ ਬਹੁਤ ਯਾਦ ਕਰਦੇ ਹਨ, ਤੁਸੀਂ ਵੀ ਚਲੋ ਤੇ ਮੈਂ ਵੀ ਤੁਹਾਡੇ ਨਾਲ ਚੱਲ ਕੇ ਰੁਪਏ ਮੋੜ ਦਿਆਂਗਾ। ਗੁਰੂ ਜੀ ਨੇ ਕਿਹਾ, ਚਲੋ ਚੱਲਦੇ ਹਾਂ, ਬੇਬੇ ਜੀ ਦਾ ਕਹਿਣਾ ਮੋੜਿਆ ਨਹੀਂ ਜਾਂਦਾ। ਇਹ ਆਖ ਕੇ ਗੁਰੂ ਜੀ ਤੁਰ ਪਏ ਅਤੇ ਬੇਬੇ ਜੀ ਦੇ ਘਰ ਪਹੁੰਚ ਗਏ। ਬੇਬੇ ਜੀ ਆਪ ਜੀ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਕਿਹਾ, ਮੈਨੂੰ ਤੁਹਾਡੇ ਦਰਸ਼ਨ ਦੀ ਬੜੀ ਤਾਂਘ ਲੱਗੀ ਰਹਿੰਦੀ ਹੈ, ਦਰਸ਼ਨ ਦਿੰਦੇ ਰਿਹਾ ਕਰੋ। ਗੁਰੂ ਜੀ ਨੇ ਕਿਹਾ, ਬੇਬੇ ਜੀ, ਜਦ ਯਾਦ ਕਰੋਗੇ ਮੈਂ ਉਸੇ ਵੇਲੇ ਆ ਜਾਇਆ ਕਰਾਂਗਾ। ਫਿਰ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਬੇਬੇ ਜੀ ਨੂੰ ਰੁਪਏ ਮੋੜ ਦਿਓ। ਬੇਬੇ ਜੀ ਨੇ ਕਿਹਾ, ਅਸੀਂ ਆਪਣੀ ਖੁਸ਼ੀ ਨਾਲ ਇਸ ਨੂੰ ਦਿੱਤੇ ਹਨ, ਇਸ ਨੇ ਮੰਗੇ ਨਹੀਂ ਸਨ। ਗੁਰੂ ਜੀ ਨੇ ਕਿਹਾ, ਬੇਬੇ ਜੀ, ਹੁਣ ਇਹ ਰੁਪਏ ਲੈ ਲਵੋ, ਮਰਦਾਨੇ ਨੂੰ ਫੇਰ ਕਦੇ ਲੋੜ ਪਵੇਗੀ ਤਾਂ ਲੈ ਲਵੇਗਾ, ਜਦੋਂ ਫੇਰ ਆਵੇਗਾ ਤਾਂ ਦੇ ਦੇਣੇ। ਇਸ ਤਰ੍ਹਾਂ ਬਹੁਤ ਵਾਰ ਆਖ ਕੇ ਰੁਪਏ ਵਾਪਸ ਕਰ ਦਿੱਤੇ ਅਤੇ ਆਪ ਆਗਿਆ ਲੈ ਕੇ ਮਰਦਾਨੇ ਸਹਿਤ ਵਿਦਾ ਹੋ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।